ਜਿਹੜਾ ਗੈਸ ਕਟਰ ਨਾਲ ਉਹਨੂੰ ਕੱਟ ਰਿਹਾ ਸੀ, ਉਹਨੂੰ ਕਾਬੂ ਕੀਤਾ ਔਰ ਉਹਦੀ ਪੁੱਛਗਿੱਛ ਦੇ ਦੌਰਾਨ ਜਿਹੜੇ ਹੋਰ ਚਾਰ ਬੰਦੇ ਨਾਮਜ਼ਦ ਹੋਏ, ਜਿਨ੍ਹਾਂ ਵਿੱਚੋਂ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਔਰ ਇੱਕ ਹਜੇ ਭਗੌੜਾ ਹੈ। ਔਰ ਜਿਨ੍ਹਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਵਿੱਚੋਂ ਇੱਕ ਬੰਦਾ ਸਾਡੇ ਤਿੰਨ ਕੇਸਿਸ ਦੇ ਵਿੱਚ ਪੀਓ ਵੀ ਹੈ, ਜਿਨ੍ਹਾਂ ਵਿੱਚੋਂ ਦੋ ਏਟੀਐਮ ਕੇਸ ਹੈ ਤੇ ਇੱਕ ਡਕੈਤੀ ਦਾ ਕੇਸ।
ਸਰ, ਜਿਹੜੇ ਫੜੇ ਉਹਨਾਂ ਦਾ ਨਾਮ ਕੀ ਹੈ?
ਜਿਹੜਾ ਸਭ ਤੋਂ ਪਹਿਲਾਂ ਪਕੜਿਆ ਜੀ, ਉਹ ਤਾਂ ਲਵਪ੍ਰੀਤ ਸਿੰਘ ਸੀਗਾ ਜੀ, ਤਰਨਤਾਰਨ ਦਾ ਰਹਿਣ ਵਾਲਾ, ਤੇ ਜਿਹੜੇ ਤਿੰਨ ਬਾਅਦ ਚੋਂ ਪਕੜਿਆ ਹੋਇਆ, ਮਨਪ੍ਰੀਤ ਸਿੰਘ ਮ- ਅੰਮ੍ਰਿਤਸਰ ਦਾ, ਮੰਗਲ ਸਿੰਘ ਇਹ ਤਰਨਤਾਰਨ ਦਾ ਤੇ ਬਲਜਿੰਦਰ ਸਿੰਘ ਵੀ ਤਰਨਤਾਰਨ ਦਾ।
ਤੇ ਇਹਨਾਂ ਕੋਲ ਬਰਾਮਦ ਕੀ ਕੀ ਹੋਇਆ ਸਰ?
ਇਹਨਾਂ ਕੋਲ ਬਰਾਮਦ ਜੀ ਇੱਕ ਇਨੋਵਾ ਹੋਈ ਹੈ ਜੀ, ਇੱਕ ਗੈਸ ਕਟਰ ਕਿੱਟ ਹੋਈ ਹੈ, ਆਕਸੀਜਨ ਸਿਲੰਡਰ, ਗੈਸ ਸਿਲੰਡਰ, ਇੱਕ ਲੋਹੇ ਦੀ ਰੋਡ, ਇੱਕ ਪੇਚਾ ਵਾਲਾ ਡਰਾਈਵਰ ਤੇ ਦੋ ਪਰਨੇ।
ਸਰ, ਐਕਚੁਅਲ ਜਦੋਂ
ਇਹ ਸਪੈਸ਼ਲ ਇੱਥੇ ਆਏ ਸੀਗੇ ਜਾਂ ਕਿੱਦਾਂ? ਰੈਕੀ ਕਰਕੇ?
ਸਪੈਸ਼ਲੀ ਇੱਥੇ ਆਏ ਸੀ, ਗੈਸ ਕਟਰ ਅਹ, ਨਾਲ ਲੈ ਕੇ ਆਇਆ ਸੀ, ਗੈਸ ਕੱਟ ਰਿਹਾ ਸੀ ਉਸ ਵੇਲੇ ਏਟੀਐਮ।
ਨਹੀਂ, ਰੈਕੀ ਇਸੀ ਏਟੀਐਮ ਦੀ ਰੈਕੀ ਵਗੈਰਾ ਕਰਕੇ ਗਏ ਸੀ ਜਾਂ ਘੁੰਮਦੇ ਘੁੰਮਦੇ ਜਿਹੜਾ ਏਟੀਐਮ ਮਿਲ ਗਿਆ ਉੱਥੋਂ ਕਰ ਲਿਆ?
ਡੈਫੀਨੇਟਲੀ ਜਦੋਂ ਕੋਈ ਕ੍ਰਾਈਮ ਕਰਦੇ ਤਾਂ ਰੈਕੀ ਵਗੈਰਾ ਕਰਕੇ ਹੀ ਆਉਂਦੇ ਡਾਇਰੈਕਟਲੀ।
ਮੰਨਿਆ ਕਿੰਨੇ ਦਿਨ
ਰੈਕੀ ਦੀ ਸਰ
ਸਰ
ਪਹਿਲਾਂ ਕਿੱਦਾਂ ਰੈਕੀ ਕੀਤੀ
ਸੀਸੀਟੀਵੀ,
ਸਰ ਉਸ ਟਾਈਮ
ਕੁਛ?
ਉਹ ਹੁਣ ਤਫਤੀਸ਼ ਦੇ ਵਿੱਚ ਆਊਗਾ ਜੀ ਸਾਰਾ ਜੋ ਵੀ ਹੈ।
ਸਪੋਰਟ ਤੇ ਸਰ, ਉਸ ਟਾਈਮ ਸਪੋਰਟ ਤੇ ਸਿੰਗਲ ਪਰਸਨ ਸੀ ਜਿਹੜਾ ਪੰਜਾਬ ਕਰ ਰਿਹਾ ਸੀਗਾ ਬਾਹਰ ਤੋਂ?
ਹਾਂਜੀ, ਸਿੰਗਲ ਪਰਸਨ ਸੀ
ਰੈਕੀ ਵਗੈਰਾ ਦੀ ਸਰ ਕੋਈ ਸੀਸੀਟੀਵੀ ਵੀਡੀਓ ਆਈ ਹੋਈ ਕੁਛ?
ਮੈਮ। ਹਾਂਜੀ, ਨਹੀਂ, ਅ- ਅਜੇ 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 ਉਹ ਚੀਜ਼ ਉਹ ਉੱਥੇ ਉੱਥੇ ਨਹੀਂ ਅਜੇ ਪਹੁੰਚੇ।
ਰੈਕੀ ਵਗੈਰਾ ਜਦੋਂ ਕਰਕੇ ਗਏ, ਕੋਈ ਸੀਸੀਟੀਵੀ ਵੀਡੀਓ ਜਾਂ ਕੋਈ ਕਲੂ ਕੁਛ ਮਿਲਿਆ ਹੋਵੇ?
ਨਹੀਂ ਮੈਮ, ਅਜੇ ਤਾਂ ਅਸੀਂ ਇਹਨਾਂ ਦੇ ਜਿਹੜਾ ਗੈਂਗ ਹੈ ਉਹਨੂੰ ਵੀ ਸਾਰਿਆਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਨਹੀਂ ਸਰ, ਇਹਦੇ ਵਿੱਚ ਇੱਕ ਚੀਜ਼ ਕਲੀਅਰ ਕਰੋ ਕਿ ਲਵਪ੍ਰੀਤ ਸਿੰਘ ਮੌਕੇ ਤੇ ਫੜਿਆ ਗਿਆ ਸੀਗਾ।
ਜੀ ਜੀ
ਇਹਦੇ ਵਿੱਚ ਕਹਿ ਰਹੇ ਸੀਗੇ ਕਿ ਤਿੰਨ ਲੋਕ ਉਹਦੇ ਨਾਲ ਸੀਗੇ। ਉਸ ਸਮੇਂ ਐਸਐਸ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ, ਭੱਜ ਗਏ ਸੀਗੇ। ਉਸ ਦੌਰਾਨ ਇਹਨੂੰ ਲਵਪ੍ਰੀਤ ਨੂੰ ਮੌਕੇ ਤੇ ਫੜ ਲਿੱਤਾ ਗਿਆ ਸੀਗਾ।
ਜੀ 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 ਫੜ ਲਿਆ ਸੀ
ਲਵਪ੍ਰੀਤ ਨੂੰ ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇੱਕ ਬੰਦਾ ਤੁਸੀਂ ਕਹਿ ਰਹੇ ਕਿ ਭਗੌੜਾ ਹੈ।
ਜੀ।
ਜਿਹੜੇ ਇਹਨਾਂ ਨੇ ਮੰ- ਮੰਗਲ ਸਿੰਘ ਨੇ ਦੋ ਪਹਿਲਾਂ ਵੀ ਵਾਰਦਾਤਾਂ ਕੀਤੀ, ਕਿਹੜੀ ਕਿਹੜੀ ਜਗ੍ਹਾ ਤੇ ਕੀਤੀ ਸੀ?
ਮਨਪ੍ਰੀਤ ਨੇ ਨਹੀਂ, ਮਨਪ੍ਰੀਤ ਹੈ, ਮੰਗਲ ਨਹੀਂ ਹੈ, ਮਨਪ੍ਰੀਤ ਨੇ ਕੀਤੀ ਹੈ।
ਮੰਗਲ ਸਿੰਘ ਸਰ।
ਇਹ ਹੈਗੀ ਜੀ ਇੱਕ ਫੱਤੂ ਢਿੰਗੇ ਸੀ, ਏਟੀਐਮ ਬ੍ਰੇਕ ਸੀ, ਤੇ ਇੱਕ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਸਾਡੀ ਏਟੀਐਮ ਬ੍ਰੇਕ ਸੀ ਤੇ ਇੱਕ ਟਾਂਡੇ ਵਿੱਚ ਦੀ ਪਾਰਟੀ ਦਾ ਪਰਚਾ ਦਰਜ ਹੋਇਆ।
ਸਰ, ਏਟੀਐਮ ਕਿੰਨੇ ਕਿੰਨੇ ਬ੍ਰੇਕ ਕਰ ਚੁੱਕੇ ਸੀ ਅੱਜ ਤੱਕ?
ਫਿਲਹਾਲ ਤਾਂ ਦੋ ਸਾਡੇ ਕੋਲ ਕੇਸ ਆ ਗਏ, ਜਿਨ੍ਹਾਂ ਦੇ ਇੱਕ ਸਾਡਾ ਸਾਡਾ ਬ੍ਰੇਕ ਕਰਨ ਲੱਗੇ ਸੀ, ਜਿਹਨੂੰ ਬਚਾ ਲਿਆ।
ਆਲਮੋਸਟ ਤਿੰਨ ਹੋ ਗਏ।
ਬਾਕੀ ਹੁਣ ਇਹ ਕਿਉਂਕਿ ਇਹ ਸੈਗਰੀਗੇਟਿਡ ਹੈਗੇ ਜੀ ਚਾਰ ਪੰਜ ਨੇ, ਤਾਂ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਲਾਇਜ਼ਨ ਇਹਨਾਂ ਦਾ ਹਾਲੇ ਤੱਕ ਸਾਬਿਤ ਨਹੀਂ ਹੋਇਆ।
ਜਿਹੜੇ
ਉਹੀ ਤਫਤੀਸ਼ ਚੱਲ ਰਹੀ ਹੈ। ਜਿਹੜਾ ਇੱਕ ਰਹਿ ਗਿਆ, ਸ਼ਾਇਦ ਉਹਦੇ ਕੋਲੋਂ ਕੁਝ
ਸਰ, ਪਹਿਲੇ ਜਿਹੜੇ ਬ੍ਰੇਕ ਹੋਏ ਉਹ ਕਿੱਥੇ ਕਿੱਥੇ ਹੋਏ ਆ? ਜਲੰਧਰ 'ਚ ਹੀ ਹੈ ਜਾਂ ਬਾਹਰ?
ਇਹ ਡਿਵੀਜ਼ਨ ਨੰਬਰ ਅੱਠ ਇੱਕ ਇੱਕ ਹੋਇਆ ਸੀਗਾ ਫੱਤੂ ਢੀਂਗਾ ਕਪੂਰਥਲੇ 'ਚ।
ਇੱਕ
ਤੇ ਜਲੰਧਰ ਦੇ ਨੇ ਸਾਰੇ ਇਹ ਵਾਲੇ ਜਿਹੜੇ ਫੜੇ ਗਏ ਜਾਂ ਫਿਰ ਜਿਹੜੇ ਹੋਰ ਵੀ?
ਨਹੀਂ ਨਹੀਂ, ਇਹ ਤਾਂ ਸਾਰੇ ਬਾਹਰਲੇ ਨੇ।
ਬਾਹਰ ਦੇ।
ਤਰਨ ਤਾਰਨ ਦੇ, ਅੰਮ੍ਰਿਤਸਰ ਦੇ।
ਅੱਛਾ, ਇਹ ਸਾਰੇ ਇਹੀ ਕੰਮ ਕਰਦੇ ਨੇ?
ਉੱਥੇ ਸਿਕਿਉਰਿਟੀ ਰਿਸੋਰਸਸ ਕਿੱਦਾਂ ਸੀ ਤੇ ਐਸਐਸਐਫ ਕਿਸੇ ਪਰਸਨ ਨੇ
ਸ਼ਾਮ ਨੂੰ ਬਰਗਰ ਦੀ ਰੇਹੜੀ ਵੀ ਲਾਉਂਦੇ। ਸ਼ਾਮ ਨੂੰ ਬਰਗਰ ਦੀ ਰੇਹੜੀ।
ਮੋਮੋ ਦੇ।
ਸਾਡੀ ਟੀਮ ਉੱਥੇ ਦੇ ਮੌਕੇ ਤੇ ਸੀਗੀ ਜੀ ਜਾ ਰਹੀ, ਲੇਕਿਨ ਉੱਥੇ ਅਲਾਰਮ ਵੀ ਵੱਜ ਜਾਂਦਾ ਹੈਗਾ ਜੀ।
ਸਿਕਿਉਰਿਟੀ ਸੀਗੀ ਉੱਥੇ ਮਤਲਬ?
ਜੀ, ਜੀ, ਜੀ।
ਅਲਾਰਮ ਵਗੈਰਾ ਵੱਜ ਗਿਆ?
ਨਹੀਂ, ਅਲਾਰਮ ਸਿਕਿਉਰਿਟੀ ਤਾਂ ਹਰ ਸਾਰੇ ਏਟੀਐਮ 'ਚ।
ਸਰ, ਇਹ ਇੱਕ ਦੋ ਜਿਹੜੇ ਤਰਨਤਾਰਨ ਦੇ ਹੈ, ਅੰਮ੍ਰਿਤਸਰ ਦੇ, ਇਹਨਾਂ ਦਾ ਆਪਸ ਦੇ ਵਿੱਚ ਮੇਲ ਮਿਲਾਪ ਕਿੱਦਾਂ ਹੋਇਆ ਸੀ?
ਉਹੀ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਾਲੇ ਬਾਕੀ ਤਿੰਨ ਕਾਬੂ ਆਏ ਨੇ, ਹੁਣ ਸਾਰਿਆਂ ਦੀ ਇੰਟਰੋਗੇਸ਼ਨ ਇਕੱਠੇ ਹੋਏਗੀ ਤੇ ਫਿਰ ਸਾਹਮਣੇ।
ਟੋਟਲ ਚਾਰ ਜਣੇ ਅਰੈਸਟ ਹੋ ਚੁੱਕੇ ਨੇ ਤੇ ਪੰਜਵਾਂ ਜਿਹੜਾ ਹੈਗਾ, ਉਹਦਾ ਕੀ ਨਾਮ ਹੈ?
ਉਹਦਾ ਨਾਮ ਹੈਗਾ ਜੀ ਅਹ, ਕਾਕਾ ਕਹਿੰਦੇ ਆ ਉਹਨੂੰ, ਅਹ, ਨਾਰਾਇਣ ਜੀ, ਜਗਤ ਨਾਰਾਇਣ।
ਨਾਰਾਇਣ ਕਾਕਾ।
ਕਿੱਥੇ ਰਹਿਣ ਵਾਲਾ?
ਇਹ ਜੀ ਅੰਮ੍ਰਿਤਸਰ ਦਾ।
ਸਰ, ਜਿਹੜਾ ਇਹ ਕ੍ਰਾਈਮ ਕਰਦੇ ਸੀ, ਉਹਦਾ ਜਿਹੜਾ ਏਰੀਆ ਕਿਹੜਾ ਸੀਗਾ, ਪਾਕਟ ਕਿਹੜੀਆਂ ਸੀਗੀਆਂ, ਔਰ ਕੋਈ ਉਹਨਾਂ ਦੀ ਗੈਂਗ ਨਾਲ ਹੋਰ ਮੈਂਬਰ ਵੀ ਕੋਈ ਹੋਣ ਦੀ ਸੰਭਾਵਨਾ ਹੈ?
ਕਿਵੇਂ ਚੂਜ਼ ਕਰ ਰਹੇ ਸੀ, ਜਿੱਦਾਂ ਮੈਂ ਜਲੰਧਰ ਦੀ ਜਾਂ ਉਸ ਤੋਂ ਪਹਿਲਾਂ ਜਿਹੜੀਆਂ?
ਰੂਰਲ ਏਰੀਆ ਚੂਜ਼ ਕੀਤਾ ਜੀ ਇਹਨਾਂ ਨੇ। ਮੇਬੀ ਉੱਥੇ ਉਹਨਾਂ ਨੂੰ ਇਹ ਲੱਗਦਾ ਹੋਵੇਗਾ ਕਿ ਆਈਸੋਲੇਟਿਡ ਹੈ, ਉੱਥੇ ਬਹੁਤ ਜ਼ਿਆਦਾ ਕਸਟਮਰ ਵੀ ਆਉਂਦੇ ਤੇ ਪੈਸੇ ਵੀ ਜ਼ਿਆਦਾ ਮਿਲਣਗੇ ਔਰ ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਨਹੀਂ ਹੁੰਦੀ, ਇਸ ਕਰਕੇ ਸਾਨੂੰ ਉੱਥੇ ਸੌਖਾ ਹੈ।
ਅੱਛਾ, ਇੱਕ ਚੀਜ਼ ਦੱਸਣਾ, ਇਹਨਾਂ ਨੇ ਪਾਰਟਿਕੂਲਰ ਬਾਹਰੋਂ ਜਿੱਦਾਂ ਅ, ਬਾਹਰਲੇ ਜ਼ਿਲ੍ਹੇ ਚੋਂ ਆਏ ਹੈਗੇ, ਤਰਨ ਤਾਰਨ ਜਾਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆਏ ਹੈਗੇ, ਜਲੰਧਰ ਚੂਜ਼ ਕੀਤਾ ਹੈ ਜਾਂ ਹੋਰ ਵੀ ਪਾਰਟਿਕੂਲਰ ਏਰੀਆਜ਼ ਹੈਗੇ ਜਿਹੜੇ ਇਹਨਾਂ ਨੇ ਚੂਜ਼ ਕੀਤੇ ਆ ਜਾਂ ਇਹਨਾਂ ਦੇ ਪਿਨ ਪੁਆਇੰਟ ਤੇ ਹੋਣਗੇ?
ਜਿਵੇਂ ਪੁਰਾਣੇ ਕੇਸ ਹੈਗੇ ਇਹਨਾਂ ਦੇ, ਇੱਕ ਟਾਂਡੇ ਦਾ ਇੱਕ ਬੰਦੇ ਦੇ ਉੱਤੇ ਕੇਸ ਹੈ।
ਕੋਈ ਹੋਰ ਅੱਗੇ ਟਾਰਗੇਟ ਵੀ ਕੀਤਾ?
ਨਹੀਂ, ਜਿੱਦਾਂ ਇੱਕ ਅੱਠ ਨੰਬਰ ਦੇ ਏਰੀਆ ਦੇ ਵਿੱਚ ਕੀਤਾ ਹੈਗਾ, ਇੱਕ ਟਾਂਡੇ 'ਚ ਕੀਤਾ ਹੈਗਾ, ਪਾਰਟਿਕੂਲਰ ਏਰੀਆ ਜਲੰਧਰ ਦਾ ਹੀ ਪੈ ਗਿਆ ਨਾ, ਹੁਸ਼ਿਆਰਪੁਰ ਨਾਲ ਨਾਲੋਂ ਨਾਲ ਹੀ ਹੋ ਗਿਆ।
ਹਾਂਜੀ, ਹਾਂਜੀ। ਹੁਸ਼ਿਆਰਪੁਰ ਪੈ ਗਿਆ, ਕਪੂਰਥਲਾ ਪੈ ਗਿਆ, ਇਸੇ ਬੈਲਟ ਨੂੰ ਚੂਜ਼ ਕਰ ਰਹੇ, ਆਪਣੇ ਏਰੀਆ ਤੋਂ ਬਾਹਰ ਆ ਕੇ ਕਰ ਰਹੇ।
ਹਾਂ। ਓਕੇ।
ਇਹਦੇ ਵਿੱਚ ਗੈਂਗ ਦੇ ਵਿੱਚ ਸਰ ਕੋਈ ਬੈਂਕ ਦਾ EMPLOYEE ਵੀ ਕੋਈ ਹੈਗਾ ਇਹਦੇ ਵਿੱਚ ਜੀ? ਇਸ ਗੈਂਗ 'ਚ ਕੋਈ ਬੈਂਕ ਦਾ EMPLOYEE ਵੀ ਹੈਗਾ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਅਜੇ ਤੱਕ ਕੋਈ ਕੋਈ
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਬੈਕਗ੍ਰਾਉਂਡ ਕੀ ਹੈ?
ਸਰ, ਇਹਨਾਂ ਦਾ ਵੈਸੇ ਪਾਰਟਿਕੂਲਰ ਬੈਕਗ੍ਰਾਉਂਡ ਬੈਕਗ੍ਰਾਉਂਡ ਵਗੈਰਾ ਪਾਰਟਿਕੂਲਰ ਕੀ ਹੈਗੀ ਇਹਨਾਂ ਦੀ ਸਾਰਿਆਂ ਦੀ?
ਬੈਕਗ੍ਰਾਉਂਡ ਇਹਨਾਂ ਦੀ ਹੁਣ ਅਸੀਂ ਚੈੱਕ ਕਰਾਂਗੇ ਜੀ, ਕਿਉਂਕਿ ਸਾਰੇ ਤਾਂ ਹਲੇ ਤਿੰਨ ਤਾਂ ਸਾਡੇ ਹੁਣੇ ਕਾਬੂ ਆਏ ਨੇ, ਇੱਕ ਹੀ ਸੀਗਾ ਸਾਡੇ ਕੋਲ ਮਨਪ੍ਰੀਤ, ਉਹਦੀ ਬੈਕਗ੍ਰਾਉਂਡ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ, ਇਹੀ ਕੰਮ ਕਰਦਾ।
ਕੋਈ ਨਸ਼ਾ ਵੀ ਕਰਦੇ ਸੀਗੇ ਸਰ?
ਕਿੰਨੀ ਏਜ ਵਗੈਰਾ ਹੈ ਇੱਥੇ?
ਕਿੰਨੀ ਏਜ ਹੈ? ਤੀਹ ਪੈਂਤੀ ਸਾਲ ਦੇ ਜੀ ਸਾਰੇ ਇੱਥੇ।
ਵਾਰਦਾਤ ਨਸ਼ੇ ਦੀ ਕਰਦੇ ਸੀ?
ਸਾਰੇ ਐਡਿਕਟਡ।
ਹੈ ਜੀ, ਨਸ਼ਾ ਕਰਦੇ ਨੇ।
ਨਸ਼ੇ ਦੀ
ਇੱਕ ਦੂਜੇ ਨਾਲ ਲਿੰਕ।
ਠੀਕ ਹੈ।
ਹੇਠ ਸਾਡੀ ਏਡੀਸੀਪੀ ਜ਼ੋਨ ਦੋ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ, ਜਦੋਂ ਜੰਡਿਆਲਾ ਤੋਂ ਗੁਰਾਇਆ ਰੋਡ ਦੇ ਉੱਤੇ ਕੈਨਰਾ ਬੈਂਕ ਦੀ ਏਟੀਐਮ 'ਚ ਹੋ ਰਹੀ ਲੁੱਟ ਨੂੰ ਮੌਕੇ ਤੇ ਕੈਪਚਰ ਕਰ ਲਿਆ ਗਿਆ ਔਰ ਇੱਕ ਦੋਸ਼ੀ ਉੱਥੋਂ ਜਿਹੜਾ ਕਿ ਗੈਸ ਕਟਰ ਯੂਜ਼ ਕਰਕੇ ਏਟੀਐਮ ਨੂੰ ਕੱਟਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦੀ ਪੁੱਛਗਿੱਛ ਦੌਰਾਨ ਜੋ ਖੁਲਾਸੇ ਸਾਹਮਣੇ ਹੋਏ, ਉਹਦੇ ਵਿੱਚ ਤਿੰਨ ਦੋਸ਼ੀ ਹੋਰ ਗ੍ਰਿਫਤਾਰ ਕੀਤੇ ਨੇ। ਇਹਨਾਂ ਦੋਸ਼ੀਆਂ ਦੇ ਵਿੱਚੋਂ ਇੱਕ ਮਨਪ੍ਰੀਤ ਸਿੰਘ ਹੈ, ਜਿਹੜਾ ਕਿ ਸਾਡਾ ਤਿੰਨ ਕੇਸਿਸ ਦੇ ਵਿੱਚ ਪੀਓ ਹੈ ਔਰ ਉਹਦੇ ਉੱਤੇ ਪਹਿਲਾਂ ਏਟੀਐਮ ਬ੍ਰੇਕ ਦੇ ਔਰ ਇੱਕ ਡਕੈਤੀ ਦਾ ਕੇਸ ਆਲਰੇਡੀ ਦਰਜ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਚੋਂ ਜ਼ਿਆਦਾਤਰ ਜਿਹੜੇ ਨੇ, ਇਹ ਤਰਨ ਤਾਰਨ ਤੇ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਨੇ।
ਇਹਨਾਂ ਦਾ ਪਹਿਲੇ ਵੀ ਕੋਈ ਪਰਚੇ ਹੋਰ ਜਿਹੜੇ ਹੈਗੇ ਆ?
ਹਾਂਜੀ, ਇਹ ਦੱਸਿਆ ਜੀ, ਮਨਪ੍ਰੀਤ ਦੇ ਉੱਤੇ ਤਿੰਨ ਪਰਚੇ ਆਲਰੇਡੀ ਹੈਗੇ ਆ।
ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੋਂ ਜੀ ਇੱਕ ਇਨੋਵਾ ਕਾਰ ਤੇ ਗੈਸ ਕਟਰ ਔਰ ਆਕਸੀਜਨ ਸਿਲੰਡਰ, ਅ, ਇੱਕ ਗੈਸ ਸਿਲੰਡਰ, ਲੋਹੇ ਦੀ ਰੋਡ ਤੇ ਪੇਚ ਪੂਚ ਜਿਹੜੇ ਹੈਗੇ ਆ, ਉਹ ਸਾਰਾ ਕੁਝ ਰਿਕਵਰ ਹੋਇਆ, ਪਲੱਸ ਦੋ ਕਰ
ਹੋਰ ਵੀ ਕਿਤੇ ਵਾਰਦਾਤ ਕਰਕੇ ਆਏ ਉਸ ਸਮੇਂ?
ਹਾਂਜੀ।
ਉਸ ਸਮੇਂ ਹੋਰ ਵੀ ਕਿਤੇ ਵਾਰਦਾਤ ਕੀਤੀ ਹੈ ਕਿ
ਨਹੀਂ, ਉਸ ਸਮੇਂ ਕਿਉਂਕਿ ਇਹਨਾਂ ਦੇ ਜਿਹੜੇ ਸਾਥੀ ਸੀਗੇ, ਜਦੋਂ ਉਹਨਾਂ ਨੇ ਦੇਖਿਆ ਕਿ ਪੁਲਿਸ ਏਟੀਐਮ ਐਂਟਰ ਕਰ ਗਈ, ਉਹ ਦੂਰ ਤੋਂ ਨਹੀਂ ਤਾਕ ਲਗਾ ਕੇ ਬੈਠੇ ਹੋਣੇ ਤੇ ਉਸ ਵੇਲੇ ਦੌੜ ਗਏ। ਤੇ ਜਦੋਂ ਹੁਣ ਸਾਨੂੰ ਕਾਬੂ ਆਇਆ, ਹੁਣ ਤਫਤੀਸ਼ ਦੇ ਵਿੱਚ ਆਏਗਾ ਵੀ ਹੋਰ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤ ਕੀਤੀ
ਸਰ, ਕੋਈ ਡਰੱਗ ਦੇ ਨਾਲ ਵੀ ਕੋਈ ਹੈ ਲਿੰਕ?
ਹਾਂਜੀ।
ਡਰੱਗਸ ਵਗੈਰਾ ਡਰੱਗਸ ਵਗੈਰਾ ਕਿਸ ਚੀਜ਼ ਦੀ ਲੁੱਟ ਵਗੈਰਾ ਕਰ ਰਹੇ? ਡਰੱਗਸ ਲੈਂਦੇ ਸੀਗੇ, ਐਡਿਕਟਡ ਸੀਗੇ ਉਸ ਚੀਜ਼ ਦੇ?
ਮੈਂ ਸਮਝਿਆ ਨਹੀਂ।
ਨਸ਼ੇ ਵਿੱਚ ਸੀਗੇ?
ਡਰੱਗਸ ਲੈਂਦੇ ਨੇ?
ਹਾਂ, ਡਰੱਗਸ ਲੈਣ ਦੇ ਆਦੀ ਹੈਗੇ ਜੀ ਇਹ ਔਰ ਤੀਹ ਤੋਂ ਪੈਂਤੀ ਸਾਲ ਦੀ ਇਹਨਾਂ ਦੀ ਏਜ ਗਰੁੱਪ ਹੈ, ਸੇਮ ਏਜ ਗਰੁੱਪ ਦੇ।
ਸਰ, ਮੇਨ ਕੌਣ ਹੈਗਾ ਜਿਹੜੇ ਸਪੌਟ ਆਇਡੈਂਟੀਫਾਈ ਕਰਦੇ ਸੀ, ਮਤਲਬ ਕਿੱਥੇ ਲੁੱਟ ਕਰਨੀ ਹੈ ਜਾਂ
ਇਹ ਹੁਣ ਤਫਤੀਸ਼ ਚਾਹੀਦਾ ਜੀ ਕਿ ਕਿਤਨੇ ਰੈਕੀ ਕੀਤੀ, ਕਿਸ ਨੇ ਕੀ ਕੀਤਾ, ਇਹ ਗੈਸ ਕਟਰ ਕਿਉਂ ਕਰ ਰਿਹਾ ਸੀ। ਮੋਸਟ ਪ੍ਰੋਬਬਲੀ ਵੈਲਡਿੰਗ ਦਾ ਕੰਮ ਕਰਦਾ ਜਾਂਦਾ ਸੀ।
ਸਰ, ਗੈਂਗ ਦੇ ਕਿੰਨੇ ਕੁ ਬੰਦੇ ਨਾਲ ਹੋਰ ਹੋ ਸਕਦੇ ਇਸ ਸੰਭਾਵਨਾ ਜੀ?
ਹਾਂਜੀ।
ਗੈਂਗ ਦੇ ਕਿੰਨੇ ਬੰਦੇ?
ਇਹ ਹਾਲੇ ਤਫਤੀਸ਼ ਚੱਲ ਰਹੀ ਹੈ ਜੀ, ਹੋਰ ਕਿੰਨੇ ਕੇਸ ਕ੍ਰੈਕ ਹੁੰਦੇ ਆ ਇਹਦੇ ਚ ਹਾਲੇ ਨਹੀਂ ਕਹਿ ਸਕਦੇ। ਉਹ ਡਿਪੈਂਡ ਕਰਦਾ ਤਫਤੀਸ਼ ਦੌਰਾਨ ਕੀ ਕੀ ਆਉਂਦਾ ਸਾਹਮਣੇ, ਸ਼ਾਇਦ ਹੋਰ ਵੀ ਏਟੀਐਮ ਬ੍ਰੇਕ ਕਿਸੇ ਹੋਰ ਡਿਸਟ੍ਰਿਕਟ ਦੀ ਮੰਨਣ। ਠੀਕ ਹੈ।
ਠੀਕ ਹੈ।
ਜੀ।